ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਆ ਗਿਆ ਵੀਰੇ ਉਹ ਢਿੱਲੋਂ ਫਾਰਮ ਤੇ ਆ ਗਿਆ। ਜਾਇਜ਼ ਰੇਟ ਹੁੰਦਾ ਵੀਰਾਂ ਦਾ, ਚੰਗੀਆਂ ਝੋਟੀਆਂ ਆ ਗਈਆਂ ਨੇ, ਤਲੱਲੇਦਾਰ ਆ ਵੀਰੇ, ਟੌਪ ਕਲਾਸ ਝੋਟੀਆਂ ਨੇ, ਰੇਟ ਜਾਇਜ਼ ਹੁੰਦਾ। ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਕੁਲਜਿੰਦਰ ਜੀ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਵੀਰੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਜੀ।
ਵਧੀਆ ਵੀਰੇ, ਨਾਂ ਦੱਸਿਓ ਆਪਣਾ।
ਨਾਮ ਸਾਹਿਬ ਸਿੰਘ, ਪਿੰਡ ਦਾਬਾਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਅਲੀਵਾਲ ਦੇ ਲਾਗੇ।
ਹਾਂਜੀ। ਠੀਕ ਹੈ ਜੀ, ਅਲੀਵਾਲ ਤੇ ਲਾਗੇ ਆ ਗਿਆ ਹੈ ਨਾ ਜੀ,
ਫੋਨ ਨੰਬਰ, ਹਾਂਜੀ, ਅਲੀਵਾਲ ਦੇ ਨਾਲ ਹੀ ਆ, 2-3 ਕਿਲੋਮੀਟਰ, 2 ਕਿਲੋਮੀਟਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
2 ਕਿਲੋਮੀਟਰ ਆਪਣਾ, ਜ਼ਿਲ੍ਹਾ ਗੁਰਦਾਸਪੁਰ ਪੈ ਗਿਆ। ਠੀਕ ਹੈ ਜੀ, ਫੋਨ ਨੰਬਰ ਦੱਸੋ।
ਫੋਨ ਨੰਬਰ 8427 58277, 8427 58277।
ਹਾਂਜੀ, ਠੀਕ ਹੈ, ਠੀਕ ਹੈ ਜੀ। ਤਾਂ ਹਰੇਕ ਵੀਡੀਓ ਵਾਂਗੂ ਰੇਟ ਯਾਰ ਕੀ ਫਿਰ ਜਾਇਜ਼ ਹੈ ਵੀਰੇ, ਹੈ ਨਾ?
ਰੇਟ ਐਤਕੀ ਵੀ ਜਾਇਜ਼ ਹੈ ਵੀਰ ਜੀ, ਬਿਲਕੁਲ।
ਰੇਟ ਜਾਇਜ਼ ਹੋਣਗੇ ਬਿਲਕੁਲ,
ਬਸ ਆਪਣੀ ਮਿਹਨਤ ਦਾ ਮੁੱਲ ਲੈਣਾ ਵਾ। ਰੇਟ ਬਿਲਕੁਲ ਜਾਇਜ਼ ਆ, ਪਿਛਲੀਆਂ ਵੀਡੀਓ 'ਚ ਵੀ ਜਾਇਜ਼ ਹੁੰਦੇ ਰਹੇ ਆ ਤੇ ਐਤਕੀ ਵੀ ਜਾਇਜ਼ ਆ।
ਜਾਇਜ਼ ਹੁੰਦੇ ਆ।
ਬਾਕੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹ ਆ ਕਿ ਥੋੜ੍ਹੀ ਜਿਹੀ ਵੀਡੀਓ ਐਤਕੀ ਲੇਟ ਹੋ ਗਈ ਹੈ ਕਿਸੇ ਕਾਰਨ ਦੇ ਕਰਕੇ, ਤੇ ਬੜੇ ਵੀਰ ਭਰਾਵਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਜਦੋਂ ਕੋਈ ਡੰਗਰ ਆਉਣਗੇ ਤਾਂ ਸਾਨੂੰ ਜ਼ਰੂਰ ਵੀਡੀਓ ਪਾਇਓ, ਪਰ ਕੀ ਕਰੀਏ, ਕਈਆਂ ਦੇ ਨੰਬਰ ਹੀ ਨਹੀਂ ਦਿਮਾਗ 'ਚ ਰਹਿੰਦੇ, ਇੱਕ ਇੱਕ ਕਰਕੇ ਵੀਡੀਓ ਪਾਉਣੀ ਬਹੁਤ ਔਖੀ ਆ।
ਹਾਂਜੀ ਬਿਲਕੁਲ ਬਿਲਕੁਲ। ਦਿਮਾਗ 'ਚ ਇੱਕ ਵੀਰ ਜੀ ਪਤਾ ਕੀ ਗੱਲ ਆ, ਬਿਲਕੁਲ
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਵੀਡੀਓ ਜ਼ਰੂਰ ਵੇਖਿਓ ਪੂਰੀ, ਹਾਂਜੀ, ਐਂਡ ਤੱਕ ਵੇਖ ਕੇ ਫਿਰ ਸਾਰੇ ਪਰਿਵਾਰ ਨਾਲ ਸਲਾਹ ਕਰਕੇ ਫਿਰ ਕੋਈ ਡਿਸੀਜਨ ਲਿਓ।
ਜ਼ਰੂਰ ਐਂਡ ਤਾਈਂ ਵੇਖਿਆ ਕਰੋ ਵੀਰੇ ਵੀਡੀਓ। ਬਿਲਕੁਲ ਜੀ।
ਹਾਂਜੀ
ਤਾਂ ਵੀਰ ਜੀ ਬਾਕੀ ਫੋਨ ਇਵੇਂ ਆ ਕਿ ਤੁਹਾਡਾ ਇੱਕ ਰੇਟ, ਦੂਜੀ ਸੱਚਾਈ, ਇਹ ਚੀਜ਼ਾਂ ਮੇਨ ਆ ਵੀਰੇ।
ਹਾਂਜੀ। ਪਹਿਲੀ ਵੀਡੀਓ ਤੇ
ਇੱਕ ਸੱਚਾਈ ਜਿਹੜੀ ਬਿਲਕੁਲ ਹੀ ਹੁੰਦੀ ਹੈ ਨਾ ਪਸ਼ੂਆਂ ਦੇ ਵਿੱਚ ਤੁਹਾਡੇ, ਤੇ ਇੱਕ ਰੇਟ ਜਾਇਜ਼ ਹੁੰਦਾ, ਕਿਹੜੇ ਵਪਾਰੀ ਵੀਰ ਹੀ ਬੇਚਿੰਤ ਹੋ ਕੇ ਆ ਕੇ ਖਰੀਦ ਲੈਂਦੇ ਆ।
ਵੀਡੀਓ ਕੁਲਜਿੰਦਰ ਜੀ ਭਾਵੇਂ 2-4 ਦਿਨ ਲੇਟ ਪੈ ਜੇ, ਸਾਨੂੰ ਵੀਡੀਓ ਪਾਉਣਾ ਨਹੀਂ ਕੋਈ ਕਿ ਹਰ ਹਫ਼ਤੇ ਵਾਲੀ ਵੀਡੀਓ ਪਵੇ, ਪਰ ਜਦੋਂ ਵੀ ਪਵੇ ਚੰਗੇ ਨਸਲ ਦੇ ਪਸ਼ੂਆਂ ਦੀ ਪਵੇ ਔਰ ਚੰਗੇ ਵਧੀਆ ਰੇਟ ਨਾਲ ਪਵੇ।
ਹਾਂਜੀ ਬਿਲਕੁਲ ਬਿਲਕੁਲ, ਰੇਟ ਨਾ ਪਵੇ, ਸੋਹਣਾ ਪਸ਼ੂ ਆ।
ਪਹਿਲੀ ਵੀਡੀਓ ਜਿਹੜੀ ਸਾਡੇ ਗਏ ਆ ਪਸ਼ੂ, ਤੁਸੀਂ ਯਕੀਨ ਮੰਨ ਕੇ ਚੱਲਿਓ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਪਸ਼ੂ ਗਏ ਔਰ 3 ਦਿਨ ਉਹਦੇ ਫੋਨ ਆਉਂਦੇ ਰਹੇ ਵੀਡੀਓ ਦੇ ਭਾਜੀ, 3 ਦਿਨ।
ਹਾਂਜੀ, ਅੰਦਰ 3 ਦਿਨ।
ਇੰਨਾ ਵੀਰ ਭਰਾਵਾਂ ਨੇ ਸਾਰਿਆਂ ਨੇ ਦੇਸਾਂ ਪ੍ਰਦੇਸਾਂ ਦੇ ਵਿੱਚੋਂ ਬਹੁਤ ਪਿਆਰ ਦਿੱਤਾ, ਬਹੁਤ ਉਹਨਾਂ ਦਾ ਸਵਾਗਤ ਹੈ ਜੀ।
ਹਾਂਜੀ ਬਿਲਕੁਲ। ਇੱਕ ਵੀਰ ਜੀ ਪਤਾ ਕੀ ਹੋ ਜਾਂਦਾ, ਹੁਣ ਪਸ਼ੂ ਤੁਹਾਡਾ ਰੇਟ ਵੀ ਜਾਇਜ਼ ਹੁੰਦਾ, ਤਾਂ ਕਿਸੇ ਵੇਲੇ ਕਈ ਦੂਰੋਂ ਵੀਰ ਆਉਂਦੇ ਆ ਨਾ, ਜੇ ਉਹਨਾਂ ਨੂੰ ਬਾਈ ਚਾਂਸ 2000 ਡੰਗਰ ਮਹਿੰਗਾ ਲੱਗਦਾ ਪਸ਼ੂ, ਉਹ ਫਿਰ ਵੀ ਆ ਕੇ ਖਰੀਦ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਯਕੀਨ ਆ ਵੀ ਇੱਕ ਪਸ਼ੂ ਸਾਫ਼ ਸੁਥਰਾ ਹੋਊਗਾ, ਜੋ ਦੱਸਿਆ ਜਾਂਦਾ ਉਹ ਨਿਕਲਣਾ।
ਹਾਂਜੀ ਹਾਂਜੀ। ਅਸੀਂ ਵੀਰ ਜੀ
ਇਹਨਾਂ ਗੱਲਾਂ ਕਰਕੇ ਵੀਰੇ ਇੱਕ ਪਸ਼ੂ ਜ਼ਿਆਦਾ ਵਿਕਦਾ ਜੀ, ਇੱਕ ਸਾਫ਼ ਸੁਥਰਾ ਕੰਮ।
ਇੱਕ ਤੇ ਚਲੋ ਅਸੀਂ ਜਿਹੜੇ ਰੇਟ ਤੇ ਪਾਉਂਦੇ ਆ ਹਾਂ ਨਾ ਵਾਲੇ, ਪਰ ਜਿਹੜੇ ਵੀਰ ਭਰਾ ਸਾਨੂੰ ਵੀ ਪਤਾ ਲੱਗਦਾ ਕਿ ਦੂਰ ਖੜਨ ਡਏ ਆ, ਉਹਨਾਂ ਨੂੰ ਵੀ ਕਿਰਾਇਆ ਬਹੁਤ ਪੈਂਦਾ ਵਾ, ਪਰ ਚਲੋ ਅਸੀਂ ਵੀ ਜਿੱਥੋਂ ਤੱਕ ਹੋ ਸਕਦੇ ਅਗਲੇ ਦੀ ਕਸਰ ਕੱਢੀ ਦੀ ਆ, ਮਾਨ ਤਾਨ ਕਰ ਲਈਦਾ ਵਾ।
ਹਾਂਜੀ ਪੈਂਦਾ ਬਿਲਕੁਲ ਬਿਲਕੁਲ। ਗੱਡੀ ਦੀਆਂ ਮੰਨ ਲਓ ਵੀਰੇ ਹੁਣ ਮਾਨਸੇ ਤਾਈਂ ਵੀ ਪਸ਼ੂ ਜਾਂਦੇ ਆ, 7-7 ਹਜ਼ਾਰ ਕਿਰਾਇਆ ਵੀ ਪੈਂਦਾ।
ਹਾਂਜੀ ਹਾਂਜੀ, ਬਠਿੰਡੇ ਤੱਕ, ਮੋਗੇ ਤੱਕ ਪਸ਼ੂ, ਫਿਰ ਉਹ ਜਿੰਨਾ ਕਿਰਾਇਆ ਉਹਨਾਂ ਨੂੰ ਪੈਂਦਾ ਫਿਰ ਉਹਦਾ ਮਾਨ ਤਾਨ ਉਹਨੇ ਕਰ ਲਈਦਾ ਵਾ।
ਬਿਲਕੁਲ, ਉਹ ਚੋਂ ਮਾਣ ਤਾਣ ਵੀ ਹੋਏ ਨਾ, ਤਾਂ ਵੀਰਾਂ ਨੂੰ ਇੰਨਾ ਹੁੰਦਾ ਕਿ ਤਾਂ ਵੀਰੇ ਬਾਰ-ਬਾਰ ਪੁੱਛਦੇ ਹਨਾ।
ਹਾਂਜੀ ਹਾਂਜੀ
ਤੇ ਇੱਕ ਪਸ਼ੂ ਸੋਹਣਿਆ। ਬਾਕੀ ਵੀਰੇ ਉਹ ਅੱਜ ਵੀ ਵੱਡੀਆਂ ਝੋਟੀਆਂ ਆ ਗਈਆਂ ਤੇ ਇੱਕ ਵੈੜ ਆ ਗਈ ਹਨਾ ਜੀ।
ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਅੱਜ?
ਕਰੋ ਜੀ ਕਰੋ।
ਹਾਂਜੀ, ਆ ਪਹਿਲੇ ਨੰਬਰ ਵਾਲੀ ਝੋਟੀ ਬਾਰੇ ਦੱਸ ਦਿਓ ਜੀ।
ਇਹ ਝੋਟੀ ਕੁਲਜਿੰਦਰ ਜੀ ਹਫਤਾ ਲੈ ਜੇ, 10 ਦਿਨ ਲੈ ਜੇ, ਬਸ ਇੰਨਾ ਕੁ ਟਾਈਮ ਹੀ ਆ ਇਹਦੇ ਕੋਲ ਹੁਣ।
ਇੱਕ ਹਫ਼ਤਾ 10 ਦਿਨ, ਠੀਕ ਹੈ ਜੀ।
ਉੱਦਾਂ ਤੇ ਪੂਰੀ ਵੇਖੋ ਪਛਾਣ ਤੱਕ ਲੱਥੀ ਆ। ਬਾਕੀ ਆਹ ਗੱਲ ਵੇਖੋ, ਇਸ ਚੀਜ਼ ਨੂੰ ਲੱਭਦਿਆਂ ਟਾਈਮ ਲੱਗ ਜਾਂਦਾ, ਡੰਗਰ ਲੱਭ ਜਾਂਦੇ ਆ ਪਰ ਸੀਲ ਡੰਗਰ ਲੱਭਦਿਆਂ, ਠੰਡੇ ਡੰਗਰ ਲੱਭਦਿਆਂ ਟਾਈਮ ਲੱਗ ਜਾਂਦਾ, ਭਾਵੇਂ ਜਿੱਦਾਂ ਮਰਜੀ।
ਬਿੰਦੀਆਂ ਦਾ ਲੇਵਾ ਆ ਗਿਆ ਹਨਾ ਜੀ, ਟਾਈਮ ਲੱਗ ਜਾਂਦਾ ਸੀਲ ਪਸ਼ੂ ਨੂੰ, ਬਿਲਕੁਲ ਟਾਈਮ ਲੱਗਦਾ ਜੀ। ਇੱਕ ਹਫ਼ਤਾ ਬਾਕੀ। ਤੇ ਖੋਲੋ ਵੀਰ ਜੀ, ਤੋਰਾ ਵਿਖਾਈਏ, ਪਤਲੇ ਚੰਮ ਦੀ ਹੈ,
ਪਤਲੀ ਚਮੜੀ ਦੀ ਆ, ਸਿੰਗ ਵੇਖੋ ਕਿਹੜਾ ਲੱਗਾ ਇਹਨੂੰ,
ਤਾਂ ਵੇਖੋ ਵੀਰਿਓ, ਚੰਗੀ ਝੋਟੀ ਆ ਗਈ ਆ, ਇੱਕ ਹਫਤਾ ਲੈ ਜੂ, ਪਰ ਲੇਵਾ ਲੂਵਾ ਬਹੁਤ ਸ਼ਾਨਦਾਰ ਆ, ਬਿੰਦੀਆਂ ਵਾਲਾ ਲੇਵਾ ਆ ਗਿਆ ਵੀਰਿਓ, ਤਾਂ ਪਤਲਾ ਚਾਮਾ।
ਦੂਜੀ ਗੱਲ ਕੁਲਜਿੰਦਰ ਜੀ, ਅਜੇ ਕੰਨੀਆਂ ਦੇ ਦੰਦ ਇਹਨੇ ਪੁੱਟੇ ਆ, ਅਜੇ ਛਿੱਗੀ ਆ, ਅਜੇ ਉਹ ਦੰਦ ਉਹ ਉੱਗੇ ਨਹੀਂ ਗੇ ਅਜੇ।
ਪੁੱਟੇ, ਠੀਕ ਹੈ ਜੀ, ਠੀਕ ਹੈ ਜੀ।
ਕੋਈ ਵੀਰ ਭਰਾ ਜਿਹੜਾ ਇੱਥੇ ਆਊਗਾ ਉਹਨੂੰ ਵਿਖਾ ਦਾਂਗੇ।
ਤਾਂ ਫੇਸ ਕੁਆਲਿਟੀ ਵੀਰੇ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ ਤੇ ਸ਼ਾਹੀ ਸ਼ੂਈ ਬਹੁਤ ਆ, ਚਮਕ ਵਾਲੀ ਆ, ਪਲੀ ਜੁੜੀ ਆ ਵੀਰਿਓ।
ਪੂਰੀ ਫਲੀ ਆ।
ਤਾਂ ਸੋਹਣੀ ਝੋਟੀ ਆ, ਲੇਵੇ ਤੋਂ ਅੰਦਾਜ਼ਾ ਲਾ ਲਿਓ ਕਿ ਕਿੰਨਾ ਦੁੱਧ ਭਰੂਗੀ।
ਅਜੇ ਹਫਤੇ ਤੱਕ ਇਹਨੇ ਪੂਰਾ ਹੋਰ ਥੱਬਾ ਬਣਾ ਲੈਣਾ ਪੂਰਾ।
ਹਾਂ, ਹਫਤਾ ਲੈ ਜੂਗਾ, ਇਹਨੂੰ ਪੁੜਿਆਂ ਤੋਂ ਨਹੀਂ ਪਤਾ ਹਜੇ ਸੂਣ ਦਾ, ਤੇ ਲੇਵਾ ਤਾਂ ਹੋਣ ਤੋਂ ਸ਼ਾਨਦਾਰ ਆ ਜੀ, ਦੁੱਧ ਵਾਲੀ ਝੋਟੀ ਆ ਜੀ।
ਹਾਂਜੀ, ਚਾਰੂ ਬੜੀ ਆ।
ਮੇਨ ਗੱਲ ਵੀਰ ਜੀ, ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਲੇਵੇ ਦੀਆਂ ਸਫਾਈਆਂ ਨੇ।
ਹਾਂਜੀ, ਬਾਕੀ ਜਿਹੜਾ ਖੁਰਲੀ ਦੇ ਬੱਜਿਆ ਵੀ ਡੰਗਰ ਠੰਡਾ ਹੋਵੇ ਤੇ ਉਹੀ ਆ।
ਬਿਲਕੁਲ ਵੀਰ ਜੀ, ਬਿਲਕੁਲ, ਐਨ ਸ਼ਾਂਤ ਜਿਹੇ ਸੁਭਾਅ ਦੀ ਆ ਜੀ।
ਵੇਖੋ ਹੈ ਕੋਈ ਗੱਲ ਹੈ ਨਾ, ਸ਼ਾਂਤ ਸੁਭਾਅ, ਭਾਵੇਂ ਇੱਥੇ ਖੁੱਲੀ ਛੱਡ ਕੇ ਬਹਿ ਜਾਓ ਥੱਲੇ ਭਾਵੇਂ।
ਬਿਲਕੁਲ ਸੀਲ ਆ ਜੀ, ਨਸਲ ਆ। ਤਾਂ ਵੇਖੋ ਵੀਰੋ, ਚੰਗੀ ਕੁਆਲਿਟੀ ਝੋਟੀ ਆ, ਥਣ ਥੁਣ ਪਿਆਰਾ ਲੱਗਿਆ ਲੇਵਾ। ਤਾਂ ਪਲ ਜੋੜ ਦੀ ਗੱਲ ਕਰੀਏ ਤੇ ਪੂਰੀ ਪਲੀ ਜੋੜੀ ਆ ਵੀਰੋ, ਰਾਜੀ ਫੁੱਲ ਆ। ਤਾਂ ਸਿੰਗ ਤੋਂ ਲੈ ਕੇ ਵੀਰੇ ਲੇਵੇ ਤਾਈਂ ਸਫਾਈਆਂ ਨੇ। ਤਾਂ ਬਿਲਕੁਲ।
ਬਾਕੀ ਅਜੇ ਵੀ ਦੰਦਾਂ 'ਚ ਆ।
ਬਾਕੀ ਵੀਰੋ ਲੇਵਾ ਚੈੱਕ ਕਰ ਲਓ, ਐ ਪਛਾਣ ਨੂੰ ਬਣੂ, ਜਿੰਨੀ ਬਣੂ ਪਛਾਣ ਨੂੰ ਬਣੂ, ਐ ਫੁੱਟ ਫੁੱਟ ਪਛਾਣ ਨੂੰ ਜੜੀ ਪਈ ਆ। ਤੇ ਥਣਾ ਦੀ ਕੁਆਲਿਟੀ ਚੈੱਕ ਕਰ ਲਓ, ਥਣ ਬੜਾ ਪਿਆਰਾ ਲੱਗਿਆ ਤੇ ਵੇਥ ਵੇਥ ਤੇ ਸੋਹਣੀ ਝੋਟੀ ਆ ਜੀ।
ਥਾਣ ਵੀ। ਹਾਂਜੀ ਹਾਂਜੀ,
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਕੁਲਜਿੰਦਰ ਜੀ ਪਹਿਲੇ ਵੀਡੀਓ ਵਾਂਗੂ ਨਾ ਹਾਂ ਨਾ ਵਾਲੇ ਹੀ ਆ, ਜਿਹੜੇ ਪਹਿਲੇ ਫੋਨ ਤੇ ਜਾਣ ਕਿਸੇ ਵੀਰ ਭਰਾ ਨੂੰ ਬਹੁਤੀ ਨਾ ਕਸਾਈ ਕਰਨੀ ਪਵੇ ਵੀ ਇੱਦਾਂ ਕਰ ਲਓ ਜਾਂ ਉੱਦਾਂ ਕਰ ਲਓ।
ਹਾਂਜੀ, ਹਾਂ ਨਾ ਜੈ ਜੀ, ਹਾਂਜੀ,
90 ਦੀ ਕਰ ਦਈਏ, ਝੋਟੀ ਦੰਦਾਂ 'ਚ ਆ, 12-13 ਕਿਲੋ ਦੁੱਧ ਦੇਣ ਵਾਲੀ ਆ, ਕੁੱਡਾ ਸਿੰਗ ਆ, ਪਤਲੀ ਚਮੜੀ ਆ।
90 ਦੀ। ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਜੀ, ਜਾਇਜ਼ ਆ, ਲੇਵਾ ਲੂਵਾ ਸੋਹਣਾ ਲੱਗਿਆ, ਬਿਲਕੁਲ ਸੀਸ ਲਾਂਗ, ਬਿਲਕੁਲ।
ਹਾਂਜੀ, ਕਿਸੇ ਗੱਲੋਂ ਕੋਈ ਕਸਰ ਹੋਵੇ ਤੇ ਤਾਂ ਠੰਡੀ ਹੈਗੀ, ਜਿੱਦਾਂ ਮਰਜ਼ੀ ਗਾਈਆਂ ਕੋ ਭਾਵੇਂ ਥੱਲੇ ਬੈਠੇ ਰਹੋ।
ਉਹੀ ਤਾਂ ਵੀਰੇ ਲੇਵੇ ਤੋਂ ਲੈ ਕੇ ਸਿੰਗ ਤਾਈਂ ਪੂਰੀਆਂ ਸਫਾਈਆਂ ਨੇ।
ਉਹ ਹੈ ਵੀ ਪੂਰੀ ਉੱਚੀ ਹੈ ਕਿ ਇਹ ਨਹੀਂ ਕਿ ਵੀਡੀਓ ਦੇ ਵਿੱਚ ਜੋ ਡੰਗਰ ਉੱਚਾ ਲੱਗਣ ਡਿਆ, ਵੇਖੋ ਕਿੱਥੋਂ ਤੱਕ ਆਉਣ ਡਈ ਆ।
ਤਾਂ ਹਾਂਜੀ, ਕੱਦ ਕਾਠ ਵਾਲੀ ਹੈ, ਬਿਲਕੁਲ ਬਿਲਕੁਲ।
ਹਾਂਜੀ,
ਤਾਂ ਵੀਰ ਜੀ ਕਰ ਦਿਓ ਛੋੜ ਵਿੱਚੋਂ, ਚਲੋ ਵੀਰਾਂ ਨੂੰ ਇੱਕ ਹਫ਼ਤੇ ਦੀ ਸਾਂਭ ਪੈਣੀ ਆ, ਵੰਡਾ ਵੰਡਾ ਖਾ ਕੇ ਹਨਾ, ਵੰਡੇ ਵੰਡੇ ਜੋਗੇ ਛੱਡਿਓ ਵੀਰੇ, 2000 ਛੱਡ ਦਿਓ ਚਲੋ 90 ਤੋਂ।
ਕਰ ਦਈਏ 90 ਦੀ। ਚਲੋ ਹਾਂ, ਇਹ ਤਾਂ ਹੈ। ਹਾਂਜੀ, 2000 ਛੱਡ ਦਈਏ ਕਿ ਹੋਰ ਕਰ ਦਈਏ ਵੀਰ ਤੇ ਮਾਨਤਾਨ ਹੋਰ ਕਰ ਦਈਏ?
ਹਾਂਜੀ, ਕਰ ਦਿਓ ਵੀਰੇ, ਕਰ ਦਿਓ।
ਪੂਰੇ 85 ਦੀ ਹਾਂ ਨਾ ਕਰ ਦਈਏ ਵੀਰ ਜੀ, 85 ਦੀ ਕਰ ਦਈਏ।
ਕਿਆ ਬਾਤ ਹੈ, ਬਿਲਕੁਲ
ਪਰ ਹਾਂ ਨਾ ਵਾਲੇ ਵੀਰ ਜੀ ਜਿਹੜੇ ਭੈਣ ਭਰਾ ਵਾ ਉਹ ਹਾਂ ਨਾ ਵਾਲਾ ਮੁੱਲ ਸਮਝਣ, ਬਹੁਤੀ ਨਾ ਘੱਟ ਵੱਧ ਕਰਨ।
ਬਿਲਕੁਲ ਬਿਲਕੁਲ, ਰੇਟ ਫਿਕਸ, ਬਿਲਕੁਲ ਬਿਲਕੁਲ। ਵੀਰ ਜੀ ਕਿਵੇਂ ਦੀ ਝੋਟੀ ਆ, ਹੁਣ ਸਿੰਗ ਤੋਂ ਲੈ ਕੇ ਲੇਵੇ ਤਾਈਂ ਆ, ਭਾਵੇਂ ਇੱਕ ਪੰਜ ਮੰਗ ਲਓ, ਪਰ ਇਹ ਹੈ ਕਿ ਜੇ ਜਾਇਜ਼ ਹੈ ਤਾਂ ਜਾਇਜ਼ ਹੀ ਦੇ ਦੇਣਾ ਪਸ਼ੂ।
ਹਾਂ, ਜੈ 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 ਜਿਹੜਾ
85,000 ਦੀ ਵੀਰਿਓ, ਤਾਂ ਸਿਆਲ 'ਚ ਵੀ ਡੱਕੇ ਲਾਉਣ ਵਾਲੀ ਦੁੱਧ ਦੇ, ਐ ਫੁੱਟ ਫੁੱਟ ਪਛਾਣ ਨੂੰ ਬਣ ਜੂ। ਤੇ ਚਾਰੂ ਦੀ ਗੱਲ ਕਰੀਏ ਵੀਰੇ, ਦੁੱਧ ਵੀ ਚਾਰੂ ਪਸ਼ੂ ਨੇ ਭਰਨਾ, ਤਾਂ ਫੁੱਲ ਕੁਆਲਿਟੀ ਦੀ ਸੋਹਣੀ ਝੋਟੀ ਆ। ਫੋਨ ਵੀਰ ਨੂੰ ਜ਼ਰੂਰ ਲਾ ਲਿਓ, 85 'ਚ ਛੋਟ ਛੱਪਾ ਹੋ ਜੂ।
ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਚੰਗੀ ਵੱਡੀ ਮੈਂ ਜੀ।
ਇਹ ਵੀਰ ਜੀ ਆ ਗਈ ਜੇ ਵੀ ਦੂਜੇ ਸੂਏ ਸੂਈ ਜੇ ਝੋਟੀ।
ਦੂਜੇ ਸੂਏ।
ਹਾਂਜੀ, ਇਹ ਵੱਡੀ ਝੋਟੀ ਜੇ 14-15 ਕਿਲੋ ਵਾਲੀ।
ਬਿਲਕੁਲ।
ਇਹ ਉਹਨਾਂ ਭਰਾਵਾਂ ਨੇ ਉਧਰੋਂ ਹਰਿਆਣੇ ਵੱਲੋਂ ਮੰਗਵਾਈ ਸੀਗੀ, ਅਸੀਂ ਤੇ ਇਧਰੋਂ ਲਈ ਉਹਨਾਂ ਕੋਲੋਂ, ਉਹਨਾਂ ਦੇ ਡੇਅਰੀ ਫਾਰਮ ਚੋਂ ਲਈ ਆ।
ਹਾਂਜੀ ਹਾਂਜੀ, ਬਿਲਕੁਲ
ਤੇ ਵੇਖਣ ਵਾਲੇ ਵੀਰ ਭਰਾ ਜਿਹੜੇ ਪਛਾਣ ਰੱਖਦੇ ਉਹਨਾਂ ਨੂੰ ਨਸਲ ਦਾ ਪਤਾ ਲੱਗ ਜਾਣਾ।
ਬਿਲਕੁਲ। ਨਸਲ ਤਾਂ ਵੀਰ ਜੀ ਵੇਖੋ ਆ ਹੁਣ ਮਗਰੋਂ ਪਿੱਠ ਦੱਸੀ ਜਾਂਦੀ ਆ।
ਕੱਦ ਵੇਖੋ ਇਹਦਾ ਪਹਿਲੋਂ, ਆਉਂਦੀ ਨਾ ਮੇਰੇ ਮੋਢੇ ਤੱਕ,
ਬਿਲਕੁਲ ਬਿਲਕੁਲ। ਚਿਗਾਠਾ ਦੱਸੀ ਜਾਂਦਾ ਝੋਟੀ ਦਾ, ਸਿੰਗਲ ਹੱਡੀ ਆ, ਐ ਸਿੱਧੀ ਸੱਦੀ ਆ ਜਮਾਂ।
ਚੌੜੀ ਕਿੱਡੀ ਆ।
ਸੋਹਣੀ ਝੋਟੀ ਵੀਰੇ, ਪਿੱਠ ਬਹੁਤ ਲੈ ਤੇ ਪਿੱਠ ਥਣ ਲੇਵੇ ਦੀ ਗੱਲ ਕਰੀਏ ਤਾਂ ਇਹ ਵੀ ਫੁੱਟ ਫੁੱਟ ਪਿਛਾਂਹ ਨੂੰ ਚੜਨ ਦੀ ਆ ਤੇ ਗਾਂਹ ਨੂੰ।
ਇਹ ਵੀ ਅਜੇ ਹਫਤਾ ਖੜਦੀ ਜੇ 10 ਦਿਨ, ਅਜੇ ਇਹਨੇ ਪੂਰਾ ਟੱਬਾ ਪਾਉਣਾ ਜੇ।
ਬਿਲਕੁਲ, ਐਵੇਂ ਦੇ ਪਸ਼ੂ ਦੀ ਵੀਰੇ। ਬਿਲਕੁਲ। ਤਾਂ ਵੀਰਿਓ ਕੈਮਰੇ 'ਚ ਭਾਵੇਂ ਛੋਟੀ ਲੱਗਦੀ ਹੋਵੇ, ਫੁੱਲ ਸਾਈਜ਼ ਵੱਡੀ, ਤਾਂ ਕੱਦ ਕਾਠ ਫੁੱਲ, ਲੇਵਾ ਸੋਹਣਾ ਲੱਗਿਆ, ਬਣੂ ਬਹੁਤ ਵੀਰਿਓ ਇਹ ਵੀ।
ਆ ਵੇਖੋ ਸਿੰਘ, ਉਂਗਲਾਂ ਨਹੀਂ ਲੰਘਦੀਆਂ ਸਿੰਘ ਚੋਂ ਦੀ।
ਤਾਂ ਬਿਲਕੁਲ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਟੋਪ ਕਲਾਸ ਆ, ਕੱਦ ਕਾਠ ਸਿਰਾ, ਚਗਾਠਾ ਚਗੂਠਾ ਚੰਗਾ ਲੱਗਿਆ। ਤਾਂ ਕਿੰਨਾ ਵੀਰਾਂ ਨੂੰ ਪਰਖਾ ਵੀਰੋ, ਚੈੱਕ ਕਰ ਲਓ ਤੇ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰ ਜੂਗੀ। ਦੁੱਧ ਵਾਲੀ ਯਾਰ ਟੋਪ ਕਲਾਸ ਹੈ, ਥਣ ਵਿਥ ਵਿਥ ਤੇ
ਅਜੇ ਪੂਰਾ ਇਹਨੇ ਪੰਡ ਪਾਉਣੀ ਅਜੇ ਪੂਰੀ ਥੱਲਿਓਂ ਇਹਨੇ।
ਬਿਲਕੁਲ, ਵਿਰਲਾਂ ਚ ਥਣ ਆ। ਤੋਰੋ ਵੀਰ ਜੀ।
ਲਓ ਜੀ,
ਤਾਂ ਬਾਕੀ ਵੀਰੋ ਪਤਲੇ ਚੰਮਦੀ ਆ, ਤਾਂ ਐਵੇਂ ਦੇ ਪਸ਼ੂ ਵੀ ਵੀਰੇ ਕਿੱਲੇ ਬੱਝੇ ਵੀ ਸੋਹਣੇ ਲੱਗਦੇ, ਤਾਂ ਦੁੱਧ ਵੀ ਇੰਨਾ ਭਰਨਾ, ਵੰਡਾ ਤੇ ਖਾਣਾ ਹੀ ਆ। ਹੁਣ ਐਡੀ ਝੋਟੀ ਨੇ ਵੰਡ ਤਾਂ 7-8 ਕਿਲੋ ਵੀਰੇ ਖਾਣਾ ਇੱਕ ਤਾਂ, ਪਰ ਇਹ ਆ ਕਿ ਬਿਲਕੁਲ ਬਿਲਕੁਲ ਕਰਨੀ ਪੈਣੀ ਆ ਜੀ।
ਇਹ ਸੇਵਾ ਤੇ ਮੰਗਣੀ ਆ ਜੀ। ਜਿਹੜੇ ਵੀਰ ਭਰਾ ਨੇ ਪੈਸੇ ਇੰਨੇ ਖਰਚਣੇ ਆ, ਸੇਵਾ ਉਹਨੂੰ ਕਰਨੀ ਪੈਣੀ ਆ।
ਤਾਂ ਵੱਡੀ ਝੋਟੀ ਆ ਵੀਰਿਓ, ਚੈੱਕ ਕਰ ਲਓ। ਇੱਕ ਹਫ਼ਤਾ ਲੈ ਜੀ ਵੀਰ ਜੀ, ਇੱਕ ਹਫ਼ਤਾ ਲੈ ਜੂ ਹਨਾ ਜੀ, ਹਫ਼ਤਾ ਲੈ ਲੈਣਾ ਇਹਨੇ।
ਹਾਂਜੀ, ਹਫਤਾ ਲੈ ਜਾਣਾ ਇਹਨੇ, ਹਫਤੇ ਤੱਕ ਇਹਨੇ ਪੂਰਾ ਬਣ ਜਾਣਾ ਪੂਰਾ।
ਬਿਲਕੁਲ ਜੀ, ਆ ਜੀ ਜਾਣਦੇ, ਇੱਕ ਹਫ਼ਤਾ ਸਾਂਭ ਲੂਗਾ ਵੀਰ।
ਹਾਂਜੀ ਹਾਂਜੀ, ਇਦਾਂ ਦੀਆਂ ਝੋਟੀਆਂ ਲੱਭਣ ਨੂੰ ਕੁਲਜਿੰਦਰ ਜੀ ਟਾਈਮ ਲੱਗ ਜਾਂਦਾ, ਮਾਲ ਤੇ ਮਿਲ ਜਾਂਦਾ।
ਬਿਲਕੁਲ ਵੀਰ ਜੀ ਬਿਲਕੁਲ। ਹਾਂਜੀ, ਸੋਹਣੀ ਝੋਟੀ ਆ ਜੀ, ਚੰਗੀ ਸੋਹਣੀ ਟੌਪ ਕਲਾਸ ਝੋਟੀ।
ਮੇਰੇ ਸਿਰ ਤੋਂ ਪੂਰਾ ਸਿਰ ਉੱਚਾ ਕਰਨ ਡਈ ਆ,
ਐਨੂੰ ਘੁਮਾਇਓ ਮਾੜੀ ਜਿਹੀ ਵੀਰ ਜੀ, ਲੈ ਆਓ। ਕਿਆ ਬਾਤ ਹੈ, ਵੇਖੋ ਵੀਰੋ ਚੈੱਕ ਕਰੋ ਕੁਆਲਿਟੀ, ਐ ਸਿਰਾ ਝੋਟੀ ਆ ਜੀ।
ਕਰਦੀ ਨਾ ਮੇਰੇ ਸਿਰ ਤੋਂ ਉੱਚਾ ਸਿਰ।
ਬਿਲਕੁਲ ਪੂਰੀ ਟੌਪ ਕਲਾਸ ਆ। ਤਾਂ ਵੇਖੋ ਵੀਰੋ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿ ਚੰਗਾ ਪਸ਼ੂ ਘਰੇ ਰੱਖਣਾ, ਨਸਲ ਦਾ ਟੌਪ ਕਲਾਸ ਚੰਗੀ ਝੋਟੀ। ਠੀਕ ਹੈ ਜੀ, ਜਾਂਦੇ ਜੀ।
ਬਸ ਬਸ।
ਤਾਂ ਵੀਰ ਜੀ ਇਹਦਾ ਮੁੱਲ?
ਮੁੱਲ ਇਹਦਾ ਵੀ ਕੁਲਜਿੰਦਰ ਜੀ ਹਾਂ ਨਾਲ ਕਰਨਾ,
ਹਾਂਜੀ
ਭਾਵੇਂ ਦੂਜੇ ਕਿਸੇ ਆਪਣਾ ਵੀਰ ਭਰਾ ਕੋਲ ਦੀ ਕੋਈ ਵੀ ਮੁੱਲ ਕਰ ਸਕਦਾ ਸੀ, ਇਹਦਾ ਬਣਦਾ ਸੀ ਜਿੰਨਾ ਮਰਜ਼ੀ ਕਰੀ ਜਾਵੇ ਏਡੇ ਡੰਗਰ ਦਾ।
ਬਿਲਕੁਲ। ਹਾਂਜੀ
ਪਰ ਨਾ ਹੀ ਇੱਕ 30 ਤੇ ਨਾ ਇੱਕ 35 ਤੇ ਨਾ ਇੱਕ 25,
ਹਾਂਜੀ ਹਾਂਜੀ,
ਇੱਕ 15 ਕਰ ਦਈਏ, ਬਣਦਾ ਕਿ ਨਹੀਂ ਏਡੇ ਡੰਗਰ ਦਾ?
ਠੀਕ ਹੈ ਜੀ, ਬਣਦਾ ਜੀ, ਬਣਦਾ ਹੈ ਬਿਲਕੁਲ ਜੀ।
ਲੱਖ ਲੱਖ ਰੁਪਈਏ ਦਾ।
ਨਹੀਂ ਬਣਦਾ ਜੀ, ਕਿਉਂਕਿ ਚਲੋ ਆਮ ਸਾਰੇ ਵੀਰਾਂ ਨੂੰ ਪਤਾ ਜਿਹੜੇ ਵੀਡੀਓ ਵਹਿੰਦੇ ਆ ਕਿ ਲੱਖ ਦੀਆਂ ਨਿੱਕੀਆਂ ਨਿੱਕੀਆਂ ਵੀ ਹੁੰਦੀਆਂ ਹਨਾ, ਦੇਸੀ ਕੱਟੀਆਂ ਵੀ ਆਈ ਜਾਂਦੀਆਂ ਹੁਣ ਤਾਂ।
ਹਾਂਜੀ ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਕੁਲਜਿੰਦਰ ਜੀ, ਆਪਣੀ ਮਿਹਨਤ ਦਾ ਮੁੱਲ ਲੈਣਾ।
ਬਿਲਕੁਲ ਨਹੀਂ, ਰੇਟ ਤੁਹਾਡਾ ਜਾਇਜ਼ ਆ ਜੀ, ਵੱਡੀ ਝੋਟੀ ਆ, ਨਸਲੀ ਆ।
ਅਸੀਂ ਨਾ ਇਹ ਕਹਿਣਾ ਕਿ ਮੇਲਾ ਲੱਗਾ ਲੁੱਟ ਲਓ, ਕੋਈ ਮੇਲਾ ਨਹੀਂ ਲੱਗਾ, ਆਪਣੀ ਮਿਹਨਤ ਦਾ ਮੁੱਲ ਲੈਣਾ।
ਬਿਲਕੁਲ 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 ਲੈਣਾ, ਬਿਲਕੁਲ ਬਿਲਕੁਲ
ਫਿਰ ਕੇ ਡੰਗਰ ਲੱਭੀ ਲੈ ਸਾਰੀ ਦਿਹਾੜੀ, ਕਈ ਵਾਰੀ ਇੱਕ ਡੰਗਰ ਵੀ ਨਹੀਂ ਲੱਭਦਾ।
ਬਿਲਕੁਲ ਵੀਰ ਜੀ, ਬਿਲਕੁਲ ਮਿਹਨਤ, ਬਿਲਕੁਲ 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 ਜਾਇਜ਼ ਜੀ, ਹਨਾ ਜੀ।
ਮਿਹਨਤ ਦੇ ਪੈਸੇ ਲੈਣੇ ਆ ਤੇ ਆਪਣੇ ਦੇਣੇ ਵੀਰ ਭਰਾ ਨੂੰ ਜਾਇਜ਼ ਰੇਟ ਤੇ ਆ, ਜਾਇਜ਼ ਦੇਣੇ ਆ।
ਤਾਂ ਵੇਖੋ ਵੀਰਿਓ, 1.15 ਦੀ ਵੀਰ ਜੀ।
ਵੇਖ ਲਓ ਜੇ ਉਹ 'ਚ ਵੀ ਤੁਹਾਨੂੰ ਲੱਗਦਾ ਕੋਈ ਥੋੜੀ ਬਹੁਤੀ ਛੋਟ ਛਾਟ ਚਲੋ ਕਰ ਦਿੰਦੇ ਆ।
ਨਹੀਂ ਮੈਨੂੰ ਨਹੀਂ ਲੱਗਦਾ, ਤੁਸੀਂ ਆਪ ਹੀ ਖੁਸ਼ੀ ਨਾਲ, ਖੁਸ਼ੀ ਨਾਲ ਕਰ ਦਿਓ, ਹੋਰ ਜੇ ਕਰਨੀ ਤਾਂ ਆਪ ਹੀ ਕਰ ਦਿਓ।
ਹੈਂ, ਕਰਾ ਦਿਓ ਤੁਸੀਂ, ਕੋਈ ਗੱਲ ਨਹੀਂ।
ਨਹੀਂ ਚੱਲ ਦੋ ਹੀ ਛੱਡ ਦਿਓ, 13 ਦੀ।
ਇੱਕ 10 ਦੀ ਹਾਂ ਨਾ ਜੇ ਵੀਰ ਜੀ, ਇੱਕ 10 ਦੀ 14-15 ਕਿਲੋ ਵਾਲੀ ਝੋਟੀ, ਹਰਿਆਣੇ ਦੀ ਝੋਟੀ, ਕੁੰਡਾ ਸਿੰਗ, ਪਤਲੀ ਚਮੜੀ, ਇੱਕ 10 ਦੀ ਹਾਂ ਨਾ ਜੇ।
1.10 ਦੀ, ਕਿਆ ਬਾਤ ਆ। ਬਿਲਕੁਲ ਬਿਲਕੁਲ, ਕੁੰਡਾ ਸਿੰਘ, ਬਿਲਕੁਲ। ਚਾਰੂ ਚੂਰੂ ਇਹ ਵੀ ਬਹੁਤ ਆ ਹਨਾ ਇਹ ਤਾਂ ਦੁੱਧ ਵੀ ਪਸ਼ੂ ਚਾਰੂ ਹੀ ਭਰਦਾ ਜੀ।
ਪੂਰੀ ਚਾਰੂ ਪੂਰੀ
ਤਾਂ ਵੇਖੋ ਵੀਰਿਓ, ਚੰਗੀ ਝੋਟੀ ਆ, ਰੇਟ ਜਮਾਂ ਹੀ ਜਾਇਜ਼ ਆ, 1.10 ਦੀ। ਤਾਂ ਦੋਵਾਂ ਝੋਟੀਆਂ ਦੇ ਰੇਟ ਜਾਇਜ਼ ਆ ਵੀਰੋ, 85 1.10। ਜੋੜਾ ਵੀਰਾ ਕੋਈ ਪਾ ਲੂਗਾ ਤਾਂ ਕਰ ਦਿਓ ਹਨਾ ਜੀ, ਮਾਨਤਨ ਕਰ ਦਿਓ।
ਜੋੜਾ ਵੀ ਪਾਊਗਾ ਉਹਦਾ ਮਾਨਤਾਨ ਜੋੜੇ ਦੇ ਹਿਸਾਬ ਨਾਲ ਕਰਤਾ ਜਾਊਗਾ। ਹਾਂਜੀ, ਜੋੜੇ ਦੇ ਹਿਸਾਬ ਨਾਲ ਕਰ ਦਾਂਗੇ।
ਠੀਕ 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 ਆ ਵੀਰ ਜੀ। ਹਾਂਜੀ, ਵੈੜ ਆ ਗਈ ਅਗਲੇ ਬੰਨੇ ਜੀ, ਵੱਡੀ ਵੈੜ ਆ ਗਈ ਆ।
ਇਹ ਵੱਡੀ ਵੱਡੀ ਜੀ, ਵੱਡੀ ਤੋਕੜ ਜੀ, ਤੋਕੜ।
ਇਹ ਤੋਕੜਾ ਸੱਜਣ ਜੀ, ਤੋਕੜਾ, ਠੀਕ ਆ ਜੀ।
ਇਹਦੇ ਥੱਲੇ ਇਸ ਟਾਈਮ 6 ਕਿਲੋ ਦੁੱਧ ਜੀ।
ਥਣ ਗੁਲਾਬੀ ਆ ਗਿਆ ਹਨਾ ਜੀ।
ਹਾਂਜੀ, ਇਹ ਜਿਹੜੇ ਵੀਰਾਂ ਕੋਲ ਲਈ ਫਾਰਮ ਚੋਂ, ਉਹ ਤੇ ਕਹਿੰਦੇ ਨੇ ਵੀ 25 ਤੋਂ ਪਲੱਸ ਕਰਦੀ ਰਹੀ ਦੁੱਧ ਆਪਣੇ ਟਾਈਮ ਦੇ ਵਿੱਚ ਸੱਜੇ ਜਦੋਂ ਹੈਗੀ ਨਾ, ਤੇ ਲੱਗਦਾ ਵੀ ਆ ਨਸਲ ਆ, ਵੱਡੀ ਆ,
ਠੀਕ ਹੈ, ਖੋਲੋ ਵੀਰ। ਹਾਂਜੀ ਹਾਂਜੀ ਹਾਂਜੀ, ਉਹ ਨਸਲ ਆ, ਕੁਆਲਿਟੀ ਆ ਜੀ, ਦੁੱਧ ਤਾਂ ਇਹਨੇ ਭਰਨਾ ਜੀ, ਕਿਉਂਕਿ ਨਸਲ ਆ, ਜਾਤ ਨਸਲ ਆ, ਵੱਡੇ ਪੱਲੇ 'ਚ ਆ, ਲੰਮੀ ਬੇਲ ਆ, ਸੀਲ ਆ ਜੀ ਕਾਫੀ।
ਭਾਵੇਂ ਕੋਈ ਇਦਾਂ ਹੀ ਬਹਿ ਕੇ ਚੋਲੇ। ਆ ਵੇਖੋ,
ਕਿਆ ਬਾਤ ਹੈ, ਦੁੱਧ ਦੇ ਡੱਕੇ ਲਾਉਣ ਵਾਲੀ ਆ, ਉਹਦਾ ਟੁੱਕੀ ਹੋਈ ਤਾਂ। ਠੀਕ ਹੈ ਵੀਰ,
2-2 ਇੰਚੀ ਦਾ ਪੈਪ ਵੀ ਜਿੱਦਾਂ ਲੱਗਾ ਹੁੰਦਾ।
ਇੱਕ ਮਹੀਨਾ ਹੋ ਗਿਆ ਜੀ ਇਹਨੂੰ ਟੀਕਾ ਲਵਾਏ ਨੂੰ, ਇੱਕ ਮਹੀਨਾ ਟੀਕਾ ਹੋ ਗਿਆ ਲੱਗੇ।
ਠੀਕ ਹੈ ਜੀ। ਇਹ 1 ਮਹੀਨੇ ਦੇ ਕਰੀਬ ਹੋ ਗਿਆ। ਠੀਕ ਹੈ ਜੀ, ਠੀਕ।
4 ਤਰੀਕ ਨੂੰ ਹੋਣਾ ਜੇ ਇੱਕ ਮਹੀਨਾ ਟੀਕਾ ਲੱਗੇ। ਅਸੀਂ ਇਹ ਨਹੀਂ ਕਹਿਣ ਡੇ ਵੀ ਕੋਈ ਵੀਰ ਇਹਨੂੰ ਗੱਭਣ ਸਮਝ ਕੇ ਲਵੇ, ਇਹ ਨਹੀਂ ਕਹਿਣ ਡੇ।
ਹਾਂਜੀ, ਤੁਸੀਂ ਤੋਕੜ ਮੰਨ ਕੇ ਲਿਓ ਤੇ
ਅਸੀਂ ਇਹ ਕਰਕੇ ਦੱਸ ਰਹੇ ਵੀ ਕਿਸੇ ਦੇ ਘਰ ਜਾਵੇ ਕੋਈ ਵੀਰ ਧਿਆਨ ਰੱਖੇ ਇਹਦਾ ਵੀ ਇਹਨੂੰ ਟੀਕਾ ਲੱਗਾ, ਉਸ ਹਿਸਾਬ ਨਾਲ ਚੱਲੇ।
ਬਿਲਕੁਲ ਬਿਲਕੁਲ, ਰੇਟ ਵੀ ਤੋਕੜਾਂ ਵਾਲਾ ਹੀ ਕਰ ਦਿਓ ਹਨਾ।
ਹਾਂਜੀ,
ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਵੱਡੀ ਵੈੜ ਆ, ਤਾਂ ਬਾਕੀ ਵੈੜ ਪਾਨਾ ਵੀਰਿਓ ਬਣ ਗਈ ਤਾਂ ਚੰਗੇ ਪੈਸੇ ਵਟਾਉਣ ਵਾਲੀ ਆ ਜੀ। ਤੇ ਚਲੋ ਘਰੇ ਵੀ ਕਿਸੇ ਵੀਰ ਨੇ ਡੱਕਣੀ ਹੋਵੇ ਤਾਂ ਦੁੱਧ ਲਈ ਚੰਗੀ ਆ ਵੀਰੇ।
ਤੋਰਾ ਵੀ ਵੇਖੋ ਜਵਾਨੀ ਵਾਲਾ ਅਗਲਾ।
ਤੋਰਾ ਬਹੁਤ
ਬਾਕੀ ਇਸ ਟਾਈਮ ਮੇਰੇ ਹਿਸਾਬ ਨਾਲ ਕੋਈ ਟਾਈਮ 1 ਦੇ ਕਰੀਬ ਹੋਣਾ।
ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਸਵੇਰੇ 6 6:30 ਵਜੇ ਧਾਰ ਨਿਕਲ ਗਿਆ ਤੇ ਸ਼ਾਮਾਂ ਨੂੰ 6 ਵਜੇ ਤੱਕ, 5:30 6 ਵਜੇ ਤੱਕ ਇਹਨੇ ਆਪਣਾ ਆਪ ਵਿਖਾਉਣਾ ਵੀ ਜਿੱਦਾਂ ਇਹਦੇ ਥੱਲੇ 8-9 ਕਿਲੋ ਦੁੱਧ ਹੁੰਦਾ, ਪਰ ਇਹ ਥੱਲੇ ਜਿਹੜਾ ਠੰਡਾ ਕਰਕੇ ਦੁੱਧ ਆ ਉਹ 6 ਕਿਲੋ ਦੁੱਧ ਆ।
ਠੀਕ ਹੈ ਜੀ। ਬਿਲਕੁਲ ਵੀਰ ਜੀ। 6 ਕਿਲੋ ਆ ਜੀ।
ਆਹ ਚੀਜ਼ ਵੇਖੋ ਹੈ ਕਿ ਨਹੀਂ।
ਫੇਸ ਕੁਆਲਿਟੀ ਨਸਲ ਆ ਵੀਰ ਜੀ, ਟੌਪ ਕਲਾਸ ਆ। ਥਣ ਬੜਾ ਪਿਆਰਾ ਲੱਗਿਆ ਤਾਂ ਚੰਗੀ ਵੈੜ ਆ। ਤਾਂ ਵੀਰ ਜੀ ਇਹਦਾ ਮੁੱਲ?
ਇਹ ਮੁੱਲ ਦੱਸਦੇ ਆ ਕੁਲਜਿੰਦਰ ਜੀ, ਪਰ ਮੇਰੇ ਵੇਖੋ ਜਿਹੜੇ ਵੀਰ ਭਰਾ 5-6 ਕਿਲੋ ਦੁੱਧ ਲੈਂਦੇ ਆ ਉਹਨਾਂ ਵਾਸਤੇ ਮਾੜਾ ਕੋਈ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
6 ਕਿਲੋ ਦੁੱਧ ਵੀ ਤੁਸੀਂ ਲਾਓ ਤੇ ਰੋਜ਼ 300 ਦਾ ਦੁੱਧ ਆ, ਤੇ ਇੱਕ ਮਹੀਨੇ ਦੇ ਵਿੱਚ 9-10 ਹਜ਼ਾਰ ਦਾ ਦੁੱਧ ਬਣ ਜਾਂਦਾ।
ਬਿਲਕੁਲ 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 ਵੀਰ ਜੀ, ਬਿਲਕੁਲ।
ਤੇ ਮੁੱਲ ਇਹਦਾ ਕਰਨਾ ਸੀ ਬਿਲਕੁਲ ਫ੍ਰੀ ਵਰਗਾ ਹਿਸਾਬ।
ਜੈ ਜੀ।
ਹਾਂਜੀ,
ਹਾਂਜੀ।
ਦੇ ਦਈਏ 15 ਦੀ?
15 ਦੀ?
ਹਾਂ ਹੈਂ ਵੇਖ ਲਓ, ਛੋਟ ਛੱਪਾ ਜਿੰਨਾ ਤੁਸੀਂ ਕਰਾਉਣਾ ਕਰਾ ਲਓ,
ਠੀਕ ਹੈ ਜੀ, ਠੀਕ ਹੈ ਜੀ। ਛੋਟ ਛੱਪਾ ਕਰ ਦਿਓ, ਛੋਟ ਛਾੜ ਕਰ ਦਿਓ ਵਿੱਚ। ਹਾਂ ਨਾ ਕਰ ਦਈਏ ਜੀ।
ਹਾਂ ਨਾ ਹੀ ਕਰ ਦਿਓ।
ਐਂਡਲਾ
ਐਂਡ ਵਾਲਾ ਜਿਹੜਾ ਅਗਲੇ ਵੀਰ ਨੂੰ ਵੀ ਫੋਨ ਤੇ ਪੁੱਛਣਾ ਨਾ ਪਵੇ ਭਾਜੀ ਕਿੰਨੇ ਦੀ ਦੇਣੀ ਆ।
13,000 ਦੀ, ਦੋ ਛੱਡ ਦਿਓ। ਜੈ।
12,000 ਦੀ ਦੇ ਦਾਂਗੇ, 12 ਦੀ।
12 ਦੀ? ਕਿਆ ਬਾਤ ਹੈ। ਬਾਕੀ ਵੀਰੇ ਫੋਨ ਲਾ ਲਿਓ।
ਕਿਸੇ ਵੀਰ ਨੂੰ ਦੁੱਧ ਨਾ ਇਹਨੇ ਪਹਿਲੇ ਮਹੀਨੇ 'ਚ ਦੁੱਧ ਦੇ ਕੇ ਫ੍ਰੀ ਹੋ ਜਾਣਾ।
ਹੋਏ ਨਾ ਜੀ, ਹੋਏ ਨਾ, ਬਿਲਕੁਲ। ਤਾਂ ਵੇਖੋ ਵੀਰੇ 12,000 ਦੀ ਆ, ਵੱਡੇ ਪੱਲੇ 'ਚ ਆ।
ਤੇ ਜੇ ਮਹਾਰਾਜ ਕਰੇ ਗੁਰੂ ਰਾਮਦਾਸ ਅਗਲੇ ਦੇ ਘਰ ਕਿਰਪਾ ਕਰਦੇ ਕੱਢਦੇ ਤੇ ਲੱਖ ਰੁਪਏ ਦੀ ਗਾਈ ਆ।
ਬਿਲਕੁਲ ਹੈਗੀ ਆ ਜੀ, ਵੱਡੇ ਪੱਲੇ 'ਚ ਆ। ਤਾਂ ਬਾਕੀ ਦੁੱਧ ਵੀਰੋ ਤੁਹਾਡੇ ਪਾਏ ਦਾ, ਕਿਉਂਕਿ ਹੁਣ ਮੌਸਮ ਚੰਗਾ ਆਉਣ ਵਾਲਾ, ਬਾਹਰ ਚੰਗੀ ਆ ਗਈ ਆ, ਤਾਂ ਇਹਨੇ ਡੱਕੇ ਲਾਈ ਜਾਣੇ ਆ।
ਹਾਂਜੀ ਹਾਂਜੀ, ਬਸ ਹੁਣ ਪੱਠੇ ਵੀ ਆਉਣ ਹੀ ਵਾਲੇ ਆ, ਬਸ ਪੱਠਿਆਂ ਦਾ ਹੀ ਕੰਮ ਤੁਰਨ ਹੀ ਵਾਲਾ।
ਚਲੋ ਜੇ ਬਣ ਗਈ ਵਧੀਆ ਵਾ, ਉਵੇਂ ਇਹਨੇ ਡੱਕੇ ਲਾਉਣੇ ਦੁੱਧ ਦੇ ਹੁਣ, ਤਾਂ ਹੈ ਵੀ ਚਾਰੂ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ। ਤਾਂ ਵੇਖੋ ਵੀਰੋ ਤਿੰਨ ਪਸ਼ੂ ਆ ਵੀਰ ਕੋਲੇ, ਤਿੰਨ ਦੇ ਤਿੰਨ ਰੇਟ ਜਾਇਜ਼ ਆ। ਵੱਡੀਆਂ ਝੋਟੀਆਂ ਚੰਗੇ ਰਿਕਾਰਡ ਵਾਲੀਆਂ ਨੇ, ਥਣ ਲੇਵੇ ਦੀਆਂ ਬੜੀਆਂ ਸਾਫ਼ ਨੇ, ਤਾਂ ਸਿੰਗ ਸੁੰਗ ਦੀਆਂ ਕੁਆਲਟੀਆਂ। ਤਾਂ ਤੁਸੀਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ। ਤਾਂ ਵੈੜ ਵੀ ਰੇਟ ਜਾਇਜ਼ ਆ ਵੀਰਿਓ। ਤਾਂ ਬਾਕੀ ਇਹੀ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਵੀਰੇ। ਤਾਂ ਐਡਰੈਸ ਵੀਰ ਜੀ ਇੱਕ ਵਾਰੀ ਬੋਲਿਓ।
ਐਡਰੈਸ ਨਾਮ ਸਾਹਿਬ ਸਿੰਘ, ਪਿੰਡ ਦਾਬਾਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਅਲੀਵਾਲ ਦੇ ਲਾਗੇ ਆ 2 ਕਿਲੋਮੀਟਰ, ਜਿਹੜਾ ਰੋਡ ਫਤਿਹਗੜ੍ਹ ਚੂੜੀਆਂ ਬਟਾਲੇ ਤੋਂ ਜਾਂਦਾ ਉਹਦੇ ਤੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਤੇ ਫੋਨ ਨੰਬਰ 8427 58277, 8427058277।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਬਾਕੀ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਇਹ ਆ ਕਿ ਸੌਦਾ ਕਰਨ ਲੱਗਿਆ ਸਿਰਫ ਮੇਰੇ ਨਾਲ ਇੱਕੋ ਗੱਲ ਦਾ ਧਿਆਨ ਰੱਖਿਓ ਕਿ ਜਿਹੜੇ ਕਈ ਵੀਰ ਭਰਾ ਕਹਿੰਦੇ ਆ ਪਹਿਲੋਂ ਸੌਦਾ ਹੋ ਜਾਂਦਾ ਤੇ ਬਾਅਦ ਚ ਉਹ ਕਹਿੰਦੇ ਆ ਕਿ ਸਾਡਾ ਡੰਗਰ ਵਿੱਚ ਕੱਟਣ ਵੱਲੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਬੇਨਤੀ ਪ੍ਰਵਾਨ ਕਰਿਓ ਵੀ ਡੰਗਰ ਕੱਟਣ ਵਾਲਾ ਕੰਮ ਅਸੀਂ ਨਹੀਂ ਜੇ ਕਰਦੇ।
ਬਿਲਕੁਲ।
ਜਿਹੜੇ ਵੀਰ ਭਰਾ ਕਰਦੇ ਹੋਣਗੇ ਉਹ ਮੁਬਾਰਕ ਆ ਉਹਨਾਂ ਨੂੰ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ।
ਹਾਂਜੀ ਹਾਂਜੀ।
ਠੀਕ ਜੇ?
ਬਿਲਕੁਲ ਬਿਲਕੁਲ। ਹਾਂਜੀ।
ਹਾਂਜੀ, ਤੇ ਬਾਕੀ ਮੇਰੇ ਵੀਰ ਭਰਾ, ਅਸੀਂ ਕਦੀ ਕਿਸੇ ਨੂੰ ਕਹਿ ਕੇ ਸਾਈ ਨਹੀਂ ਪਵਾਈ।
ਤਾਂ ਇਹ ਕਿ ਪਸ਼ੂ, ਹਾਂਜੀ। ਬਿਲਕੁਲ।
ਸਾਈ ਦੀ ਤੁਸੀਂ ਬੇਫਿਕਰ ਹੋ। ਜੇ ਤੁਸੀਂ ਦੋ ਪਾਉਂਦੇ ਜੇ ਤੁਹਾਡਾ ਦੋ ਖਰਾ ਵਾ, ਜੇ ਤੁਸੀਂ ਪੰਜ ਪਾਉਂਦੇ ਤੁਹਾਡਾ ਪੰਜ ਵੀ ਵਾਪਸ ਆ, ਜੇ 500 ਪਾਉਂਦੇ 500 ਵਾਪਸ ਆ।
ਬਿਲਕੁਲ ਬਿਲਕੁਲ। ਬਿਲਕੁਲ ਵੀਰ ਜੀ।
ਪਰ 2000 ਸਾਈ ਇਹ ਕਰਕੇ ਪਵਾਈ ਦੀ ਆ ਵੀਰ ਜੀ ਕਿ ਅਗਲੇ ਬੰਦੇ ਨੂੰ ਫਿਕਰ ਹੁੰਦਾ ਕਿ ਮੇਰਾ ਫਲਾਣੇ ਥਾਂ 2000 ਰੁਪਈਆ ਲੱਗਾ ਆ, ਫਿਰ ਉਹ ਪਹੁੰਚਦਾ ਆ ਜਾਂ ਫੋਨ ਕਰਦਾ ਆ।
ਹਾਂਜੀ। ਬਿਲਕੁਲ ਬਿਲਕੁਲ।
ਕਈ ਵਾਰੀ ਬੰਦੇ ਕੀ ਕਰਦੇ ਕਿ 500 ਜਾਂ 1000 ਸਾਈ ਪਾ ਕੇ ਤੇ ਜੇ ਕਿਸੇ ਹੋਰ ਥਾਂ ਡੰਗਰ ਉਹਨਾਂ ਨੂੰ ਮਿਲਣ ਡਿਆ ਹੁੰਦਾ ਨਾ, ਤੇ ਫਿਰ ਉਹ ਪਿਛਲਾ ਭੁੱਲ ਜਾਂਦੇ ਆ ਤੇ ਅਗਲੇ ਦਾ ਡੰਗਰ ਕਿੱਲੇ ਤੇ ਬੰਨ੍ਹ ਛੱਡਦੇ ਆ, ਬੱਝਾ ਰਹਿੰਦਾ ਜੀ।
ਹਾਂਜੀ। ਬਿਲਕੁਲ ਬਿਲਕੁਲ। ਬੱਝਾ ਰਹਿੰਦਾ ਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਇਹ ਕਰਕੇ ਮੇਰੇ ਵੀਰ ਭਰਾਵਾਂ ਨੂੰ ਬੇਨਤੀ ਆ ਕਿ ਪਹਿਲਾਂ ਪੂਰੀ ਵੀਡੀਓ ਵੇਖ ਲਿਆ ਕਰੋ, ਡੰਗਰ ਪਸੰਦ ਕਰ ਲਿਆ ਕਰੋ, ਫਿਰ ਉਸ ਹਿਸਾਬ ਨਾਲ ਡਿਸੀਜਨ ਲਿਆ ਕਰੋ।
ਬਿਲਕੁਲ। ਬਿਲਕੁਲ। ਤੇ ਬਾਕੀ ਇਹੀ ਤਾਂ ਸਾਈ ਦੀ, ਬਿਲਕੁਲ।
ਤੇ ਸਾਈ ਦੀ ਨਹੀਂ ਕੋਈ ਟੈਨਸ਼ਨ, ਸਾਈ ਜਦੋਂ ਤੁਸੀਂ ਕਹੋਗੇ ਵੀ ਸਾਨੂੰ ਨਹੀਂ ਕੋਈ ਖੜਨਾ ਜਾਂ ਨਹੀਂ ਪਸੰਦ, ਤੇ ਸਾਈ ਤੁਹਾਡੀ ਵਾਪਸ ਆ।
ਇਹ ਚੀਜ਼ ਦੀ ਵੀਰ ਜੀ ਮੈਂ ਆਪ ਖੁਦ ਆਪਣੇ ਚੈਨਲ 'ਤੇ ਦਿੰਦਾ ਜ਼ਿੰਮੇਵਾਰੀ, ਯਾਨੀ ਕਿ ਮੈਂ ਉਹਨਾਂ ਨਾਲ ਕਿ ਜਿਹੜੀ ਮੇਰੇ ਚੈਨਲ 'ਤੇ ਵੀਡੀਓ ਅਪਲੋਡ ਹੁੰਦੀ ਆ, ਸਾਈ 2000 ਪਾ ਦਿਓ, 5 ਪਾ ਦਿਓ, ਉਹਦਾ ਮੈਂ ਖੁਦ ਜ਼ਿੰਮੇਵਾਰ ਆ ਜੀ।
ਹੁਣ Kuljinder ਜੀ ਵੇਖੋ, 1.25 ਲੱਖ ਦੀ, 1.5 ਲੱਖ ਦੀ,
ਤੁਹਾਡੀ ਸਾਈ ਨਹੀਂ ਮਰੂਗੀ, ਤੁਸੀਂ ਬੇਚਿੰਤ ਹੋ ਕੇ ਸਾਈ ਪਾਇਆ ਕਰੋ ਤੇ ਪਸ਼ੂ ਲਾਗੇ ਪਹੁੰਚਿਆ ਕਰੋ।
1.25 ਲੱਖ ਦੀ ਮੱਝ ਆ, 500 ਰੁਪਈਏ ਨਾਲ ਬਚ ਜੂ 2 ਦਿਨ, ਤੇ ਫਿਰ ਜੇ ਉਹ ਵੀਰ ਕੱਲ੍ਹ ਨੂੰ ਕਹਿ ਦੂਗਾ ਵੀ ਮੈਂ ਨਹੀਂ ਖੜਨੀ ਤੇ ਫਿਰ।
ਬਿਲਕੁਲ ਬਿਲਕੁਲ। ਨਹੀਂ ਫਿਰ ਪਸ਼ੂ ਹਾਂਜੀ ਵੇਚਣਾ ਹੁੰਦਾ, ਰਕਮ ਬੰਨੀ ਆ। ਮੰਨ ਲਓ ਤੁਸੀਂ ਤਾਂ ਹੁਣ ਤਸੱਲੀ ਕਰਕੇ ਰਕਮ ਖਰਚਾ ਏ, ਤਾਂ ਚਲੋ ਗਾੜੀ ਵੇਚਣੀ ਆ ਹਨਾ, ਗਾੜੀ 1000 2000 ਦੀ ਆਸ ਆ ਹਨਾ, ਤਾਂ ਇਹ ਥੋੜ੍ਹਾ ਕਿ ਫਿਰ ਪਸ਼ੂ ਬੰਨਣਾ ਨਹੀਂ ਆ।
ਹਾਂਜੀ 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 ਹਾਂ ਬਸ ਬਸ। ਨਾਲੇ ਜਿਹੜੇ ਵੀਰ ਭਰਾ ਆਏ ਜੇ ਪਾਊਗਾ, ਹੁਣ ਜੇ ਮੰਨ ਲਓ ਕਿਸੇ ਸਾਈ ਪਾਉਂਦਾ ਤੇ ਅਸੀਂ ਤਾਂ ਕਹਿ ਦੇਣਾ ਵੀ ਨਹੀਂ ਜੀ ਉਹ ਵੇਗੀ, ਸੌਦਾ ਹੋ ਗਿਆ ਉਹਦਾ।
ਬਿਲਕੁਲ। ਵੇਗੀ, ਬਿਲਕੁਲ ਬਿਲਕੁਲ।
ਠੀਕ ਜੇ?
ਬਿਲਕੁਲ। ਤਾਂ ਬਾਕੀ ਇਹ ਬੇਨਤੀ ਆ ਕਿ ਬਿਲਕੁਲ ਸਾਈ ਵੀਰਿਓ ਵੱਧ ਪਾਇਆ ਕਰੋ, ਕੋਸ਼ਿਸ਼ ਇਹੋ ਕਰਿਆ ਕਰੋ, ਤੇ ਜੋ ਤੁਸੀਂ ਪਸ਼ੂ ਦੇ ਲਾਗੇ ਪਹੁੰਚਿਆ ਕਰੋ, ਆਪ ਦਾ ਪਾਸ ਕਰੋ, ਸੂਏ ਨੂੰ ਚਵਾਓ।
ਇਹ ਕਰਕੇ ਥੋੜਾ ਵੀਰ ਭਰਾ ਵੀ ਧਿਆਨ ਰੱਖਣ। ਹਾਂਜੀ ਹਾਂਜੀ, ਆਪਣੀ ਤਸੱਲੀ ਕਰੋ। ਮੁੜ ਕੇ ਵੀ ਤੇ ਡੰਗਰ Kuljinder ਜੀ, ਮੁੜ ਕੇ ਵੀ ਤੇ ਡੰਗਰ ਉਹਨਾਂ ਨੇ ਹੀ ਸਾਂਭਣਾ ਵਾ, ਤੇ ਫਿਰ ਲੈਣ ਲੱਗਿਆ ਵੀ ਥੋੜਾ ਜਿਹਾ ਸਾਂਭ, ਟਾਈਮ ਕੱਢਣ, ਵੇਖਣ।
ਬਿਲਕੁਲ, ਇਹ ਹਰੇਕ ਵੀਡੀਓ 'ਚ ਕਹੀਦਾ ਜੀ। ਸਾਹਮਣਾ ਹੁੰਦਾ, ਬਿਲਕੁਲ ਬਿਲਕੁਲ। ਬਿਲਕੁਲ ਵੇਖਣ, ਬਿਲਕੁਲ। ਇਹ ਤਾਂ ਬੇਨਤੀ ਹੁੰਦੀ ਹੈ ਹਰ ਵੀਡੀਓ ਦੇ ਵਿੱਚ, ਬਾਕੀ ਚਲੋ ਵੀਰਾਂ ਦੀ ਆਪਣੀ ਜ਼ਿੰਮੇਵਾਰੀ ਹੈ ਜੀ।
ਹਾਂਜੀ ਬਿਲਕੁਲ ਜੀ।
ਤਾਂ ਵੀਰ ਜੀ ਆਪਣਾ ਫੋਨ ਨੰਬਰ ਇੱਕ ਵਾਰੀ ਬੋਲ ਦਿਓ ਤੁਹਾਡਾ।
8427058277। ਬਾਕੀ ਸਾਰੇ ਭੈਣ ਭਰਾਵਾਂ ਦਾ ਦੇਸਾਂ ਪ੍ਰਦੇਸਾਂ ਦੇ ਵਿੱਚ Kuljinder Dairy Farm ਦੇਖ ਰਹੇ ਚੈਨਲ ਨੂੰ ਬਹੁਤ ਬਹੁਤ ਸਵਾਗਤ ਹੈ ਉਹਨਾਂ ਦਾ ਜੀ।
ਠੀਕ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ।
ਮੇਰੀ ਬੇਨਤੀ ਹੈ ਕਿ ਚੈਨਲ ਬਹੁਤ ਵਧੀਆ, ਇਹਨੂੰ ਸਭ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਫੋਲੋ ਕਰੋ।
ਬਿਲਕੁਲ।
ਤੇ ਬਾਕੀ ਅਸੀਂ ਇੰਸਟਾਗ੍ਰਾਮ ਤੇ ਚੈਨਲ ਬਣਾਇਆ ਆਪਣਾ ਢਿੱਲੋਂ ਫਾਰਮ 1984 ਦੇ, ਉਹਨੂੰ ਵੀ ਫੋਲੋ ਕਰ ਲਓ।
ਹਾਂਜੀ।
ਕਈ ਵਾਰੀ ਇੱਕ ਅੱਧਾ ਡੰਗਰ ਹੁੰਦਾ ਤੇ ਉਹਦੇ ਤੇ ਪਾ ਦਈਦਾ ਵਾ ਸਾਰੇ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਢਿੱਲੋਂ ਫਾਰਮ ਆ ਜੀ ਇੰਸਟਾਗ੍ਰਾਮ 'ਤੇ ਜੀ।
ਹਾਂ, ਢਿੱਲੋਂ ਫਾਰਮ ਇੰਸਟਾਗ੍ਰਾਮ ਤੇ 1984, 1984, ਢਿੱਲੋਂ ਫਾਰਮ 1984।
18 1984, 1984।
ਹਾਂ, 1984।
ਠੀਕ ਹੈ ਜੀ, ਢਿੱਲੋਂ ਫਾਰਮ 1984।
ਤੇ ਕਈ ਵਾਰੀ ਇੱਕ ਅੱਧਾ ਡੰਗਰ ਹੁੰਦਾ ਤੇ ਉਹਦੇ ਤੇ ਕਈ ਵਾਰੀ ਵੀਡੀਓ ਬਣਾ ਦਈਦੀ ਆ, ਤੇ ਕਈ ਵੀਰ ਭਰਾ ਕਹਿੰਦੇ ਕਿ ਜਦੋਂ ਡੰਗਰ ਆਏਗਾ ਸਾਨੂੰ ਸਿੱਧੀ ਵੀਡੀਓ ਪਾ ਦਿਓ।
ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ।
ਐਦਾਂ ਸਿੱਧੀਆਂ ਪਾਉਣੀਆਂ ਥੋੜ੍ਹੀਆਂ ਸਾਡੇ ਵਾਸਤੇ ਮੁਸ਼ਕਲ ਆ।
ਇੱਦਾਂ ਚਲੋ ਉਹ ਤੇ ਇੰਸਟਾ 'ਤੇ ਪਾ ਦਿਆ ਕਰਿਓ, ਤਾਂ ਚਲੋ ਵੀਰਾਂ ਨੂੰ ਪਤਾ ਲੱਗ ਜਾਂਦਾ।
ਬਸ ਬਸ, ਉਹ ਤੋਂ ਮੇਰੇ ਵੀਰ ਭਰਾ ਉਹਨੂੰ ਫੋਲੋ ਕਰ ਲੈਣ, ਉੱਥੇ ਪਤਾ ਲੱਗ ਜਾਇਆ ਕਰੇਗਾ।
ਬਿਲਕੁਲ ਵੀਰ ਜੀ, ਬਿਲਕੁਲ।
ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।